ਇੱਕ ਵਿਅਕਤੀ ਨੂੰ ਰੋਕ ਕੇ ਸਮੇਤ ਮੋਟਰਸਾਈਕਲ ਚੈੱਕ ਕੀਤਾ, ਉਹਦੇ ਤੋਂ ਚੈੱਕ ਕੀਤਾ ਤਾਂ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ। ਤਿੰਨ ਵਿਅਕਤੀ ਹੋਰ ਨਾਮਜ਼ਦ ਹੋਏ। ਉਹਨਾਂ ਕੋਲੋਂ 11 ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਨੇ। ਇਹ ਆਰੋਪੀ ਤੇ ਪਹਿਲਾਂ ਵੀ ਚੋਰੀ ਦੇ ਵੀ ਪਰਚੇ ਹੈਗੇ, ਐਨਡੀਪੀਐਸ ਦੇ ਪਰਚੇ ਦਰਜ ਹੈਗੇ ਆ। ਮਾਨਯੋਗ ਐਸਐਸਪੀ ਫਾਜ਼ਿਲਕਾ ਵੱਲੋਂ ਸਿਟੀ 'ਚ ਕ੍ਰਾਈਮ ਨੂੰ ਰੋਕਣ ਵਾਸਤੇ ਐਸਐਚਓ ਸਿਟੀ ਫਾਜ਼ਿਲਕਾ ਨੂੰ ਹਦਾਇਤ ਦਿੱਤੀ ਗਈ ਸੀ। ਉਹਦੇ ਦੌਰਾਨ ਹੀ ਸਿਟੀ ਐਸਐਚਓ ਫਾਜ਼ਿਲਕਾ ਨੇ ਇੱਕ ਵਿਅਕਤੀ ਨੂੰ ਰੋਕ ਕੇ ਸਮੇਤ ਮੋਟਰਸਾਈਕਲ ਚੈੱਕ ਕੀਤਾ, ਉਹਦੇ ਤੋਂ ਚੈੱਕ ਕੀਤਾ ਤਾਂ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ। ਉਹ ਤੋਂ ਹੋਰ ਡੂੰਘਾਈ ਨਾਲ ਪੁੱਛ ਕੀਤੀ, ਉਹਦੇ ਵਿੱਚ ਤਿੰਨ ਵਿਅਕਤੀ ਹੋਰ ਨਾਮਜ਼ਦ ਹੋਏ। ਉਹਨਾਂ ਕੋਲ 11 ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਨੇ।
ਸਰ, ਇਹ ਕਿੱਥੋਂ ਪਕੜਿਆ ਗਿਆ ਸੀ ਜਿਹੜਾ ਪਹਿਲਾ ਵਿਅਕਤੀ ਤੁਸੀਂ ਦੱਸਿਆ ਪਕੜਿਆ?
ਇਹ ਸਿਟੀ ਥਾਣਾ ਫਾਜ਼ਿਲਕਾ ਦੇ ਏਰੀਏ 'ਚ ਪਕੜਿਆ ਗਿਆ ਸੀ।
ਇਹ ਕੌਣ ਨੇ ਸਰ ਆਰੋਪੀ ਜਿਹੜੇ ਤੁਸੀਂ ਗ੍ਰਿਫਤਾਰ ਕੀਤੇ ਨੇ?
ਇਹ ਆਰੋਪੀ ਤੇ ਪਹਿਲਾਂ ਵੀ ਚੋਰੀ ਦੇ ਵੀ ਪਰਚੇ ਹੈਗੇ, ਐਨਡੀਪੀਐਸ ਦੇ ਪਰਚੇ ਦਰਜ ਹੈਗੇ ਆ, ਕ੍ਰਿਮੀਨਲ ਹੈਗੇ ਆ, ਫਾਜ਼ਿਲਕਾ ਦੇ ਰਹਿਣ ਵਾਲੇ ਹੈਗੇ ਆ।
ਮੌਕੇ ਤੇ ਸਰ ਕਿੰਨੇ ਪਕੜੇ ਗਏ ਸੀਗੇ?
ਮੌਕੇ ਤੇ ਪਹਿਲਾਂ ਇੱਕ ਵਿਅਕਤੀ ਫੜਿਆ ਗਿਆ ਸੀ, ਉਸ ਤੋਂ ਬਾਅਦ ਉਹਦੀ ਡੂੰਘਾਈ ਨਾਲ ਪੁੱਛ ਕੀਤੀ ਤੇ ਉਸ ਤੋਂ ਤਿੰਨ ਵਿਅਕਤੀ ਹੋਰ ਫੜੇ ਗਏ। ਉਹਨਾਂ ਤੋਂ ਸਾਰਿਆਂ ਨੂੰ ਟੋਟਲ 11 ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ, ਜੋ ਵੱਖ-ਵੱਖ ਸਮੇਂ ਨਾਲ ਚੋਰੀ ਕੀਤੇ ਸੀ। ਇੱਕ ਵਿਅਕਤੀ ਨੂੰ ਰੋਕ ਕੇ ਸਮੇਤ ਮੋਟਰਸਾਈਕਲ ਚੈੱਕ ਕੀਤਾ, ਉਹਦੇ ਤੋਂ ਚੈੱਕ ਕੀਤਾ ਤਾਂ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ। ਤਿੰਨ ਵਿਅਕਤੀ ਹੋਰ ਨਾਮਜ਼ਦ ਹੋਏ। ਉਹਨਾਂ ਕੋਲੋਂ 11 ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਨੇ। ਇਹ ਆਰੋਪੀ ਤੇ ਪਹਿਲਾਂ ਵੀ ਚੋਰੀ ਦੇ ਵੀ ਪਰਚੇ ਹੈਗੇ, ਐਨਡੀਪੀਐਸ ਦੇ ਪਰਚੇ ਦਰਜ ਹੈਗੇ ਆ। ਮਾਨਯੋਗ ਐਸਐਸਪੀ ਫਾਜ਼ਿਲਕਾ ਵੱਲੋਂ ਸਿਟੀ 'ਚ ਕ੍ਰਾਈਮ ਨੂੰ ਰੋਕਣ ਵਾਸਤੇ ਐਸਐਚਓ ਸਿਟੀ ਫਾਜ਼ਿਲਕਾ ਨੂੰ ਹਦਾਇਤ ਦਿੱਤੀ ਗਈ ਸੀ। ਉਹਦੇ ਦੌਰਾਨ ਹੀ ਸਿਟੀ ਐਸਐਚਓ ਫਾਜ਼ਿਲਕਾ ਨੇ ਇੱਕ ਵਿਅਕਤੀ ਨੂੰ ਰੋਕ ਕੇ ਸਮੇਤ ਮੋਟਰਸਾਈਕਲ ਚੈੱਕ ਕੀਤਾ, ਉਹਦੇ ਤੋਂ ਚੈੱਕ ਕੀਤਾ ਤਾਂ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ। ਉਹ ਤੋਂ ਹੋਰ ਡੂੰਘਾਈ ਨਾਲ ਪੁੱਛ ਕੀਤੀ, ਉਹਦੇ ਵਿੱਚ ਤਿੰਨ ਵਿਅਕਤੀ ਹੋਰ ਨਾਮਜ਼ਦ ਹੋਏ। ਉਹਨਾਂ ਕੋਲੋਂ 11 ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਨੇ।
ਸਰ, ਇਹ ਕਿੱਥੋਂ ਪਕੜਿਆ ਗਿਆ ਸੀ ਜਿਹੜਾ ਪਹਿਲਾ ਵਿਅਕਤੀ ਤੁਸੀਂ ਦੱਸਿਆ ਪਕੜਿਆ?
ਇਹ ਸਿਟੀ ਥਾਣਾ ਫਾਜ਼ਿਲਕਾ ਦੇ ਏਰੀਏ 'ਚ ਪਕੜਿਆ ਗਿਆ ਸੀ।
ਇਹ ਕੌਣ ਨੇ ਸਰ ਆਰੋਪੀ ਜਿਹੜੇ ਤੁਸੀਂ ਗ੍ਰਿਫਤਾਰ ਕੀਤੇ ਨੇ?
ਇਹ ਆਰੋਪੀ ਤੇ ਪਹਿਲਾਂ ਵੀ ਚੋਰੀ ਦੇ ਵੀ ਪਰਚੇ ਹੈਗੇ, ਐਨਡੀਪੀਐਸ ਦੇ ਪਰਚੇ ਦਰਜ ਹੈਗੇ ਆ, ਕ੍ਰਿਮੀਨਲ ਹੈਗੇ ਆ, ਫਾਜ਼ਿਲਕਾ ਦੇ ਰਹਿਣ ਵਾਲੇ ਹੈਗੇ ਆ।
ਮੌਕੇ ਤੇ ਸਰ ਕਿੰਨੇ ਪਕੜੇ ਗਏ ਸੀਗੇ?
ਮੌਕੇ ਤੇ ਪਹਿਲਾਂ ਇੱਕ ਵਿਅਕਤੀ ਫੜਿਆ ਗਿਆ ਸੀ, ਉਸ ਤੋਂ ਬਾਅਦ ਉਹਦੀ ਡੂੰਘਾਈ ਨਾਲ ਪੁੱਛ ਕੀਤੀ ਤੇ ਉਸ ਤੋਂ ਤਿੰਨ ਵਿਅਕਤੀ ਹੋਰ ਫੜੇ ਗਏ। ਉਹਨਾਂ ਤੋਂ ਸਾਰਿਆਂ ਨੂੰ ਟੋਟਲ 11 ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ, ਜੋ ਵੱਖ-ਵੱਖ ਸਮੇਂ ਨਾਲ ਚੋਰੀ ਕੀਤੇ ਸੀ। ਇੱਕ ਵਿਅਕਤੀ ਨੂੰ ਰੋਕ ਕੇ ਸਮੇਤ ਮੋਟਰਸਾਈਕਲ ਚੈੱਕ ਕੀਤਾ, ਉਹਦੇ ਤੋਂ ਚੈੱਕ ਕੀਤਾ ਤਾਂ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ। ਤਿੰਨ ਵਿਅਕਤੀ ਹੋਰ ਨਾਮਜ਼ਦ ਹੋਏ। ਉਹਨਾਂ ਕੋਲੋਂ 11 ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਨੇ। ਇਹ ਆਰੋਪੀ ਤੇ ਪਹਿਲਾਂ ਵੀ ਚੋਰੀ ਦੇ ਵੀ ਪਰਚੇ ਹੈਗੇ, ਐਨਡੀਪੀਐਸ ਦੇ ਪਰਚੇ ਦਰਜ ਹੈਗੇ ਆ।
ਮਾਨਯੋਗ ਐਸਐਸਪੀ ਫਾਜ਼ਿਲਕਾ ਵੱਲੋਂ ਸਿਟੀ 'ਚ ਕ੍ਰਾਈਮ ਨੂੰ ਰੋਕਣ ਵਾਸਤੇ ਐਸਐਚਓ ਸਿਟੀ ਫਾਜ਼ਿਲਕਾ ਨੂੰ ਹਦਾਇਤ ਦਿੱਤੀ ਗਈ ਸੀ। ਉਹਦੇ ਦੌਰਾਨ ਹੀ ਸਿਟੀ ਐਸਐਚਓ ਫਾਜ਼ਿਲਕਾ ਨੇ ਇੱਕ ਵਿਅਕਤੀ ਨੂੰ ਰੋਕ ਕੇ ਸਮੇਤ ਮੋਟਰਸਾਈਕਲ ਚੈੱਕ ਕੀਤਾ। ਉਹਦੇ ਤੋਂ ਚੈੱਕ ਕੀਤਾ ਤਾਂ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ। ਉਹ ਤੋਂ ਹੋਰ ਡੂੰਘਾਈ ਨਾਲ ਪੁੱਛ ਕੀਤੀ, ਉਹਦੇ ਵਿੱਚ ਤਿੰਨ ਵਿਅਕਤੀ ਹੋਰ ਨਾਮਜ਼ਦ ਹੋਏ। ਉਹਨਾਂ ਕੋਲ 11 ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਨੇ।
ਸਰ, ਇਹ ਕਿੱਥੋਂ ਪਕੜਿਆ ਗਿਆ ਸੀ ਜਿਹੜਾ ਪਹਿਲਾ ਵਿਅਕਤੀ ਤੁਸੀਂ ਦੱਸਿਆ ਪਕੜਿਆ?
ਇਹ ਸਿਟੀ ਥਾਣਾ ਫਾਜ਼ਿਲਕਾ ਦੇ ਏਰੀਏ 'ਚ ਪਕੜਿਆ ਗਿਆ ਸੀ।
ਇਹ ਕੌਣ ਨੇ ਸਰ ਆਰੋਪੀ ਜਿਹੜੇ ਤੁਸੀਂ ਗ੍ਰਿਫਤਾਰ ਕੀਤੇ ਨੇ?
ਇਹ ਆਰੋਪੀ ਤੇ ਪਹਿਲਾਂ ਵੀ ਚੋਰੀ ਦੇ ਵੀ ਪਰਚੇ ਹੈਗੇ, ਐਨਡੀਪੀਐਸ ਦੇ ਪਰਚੇ ਦਰਜ ਹੈਗੇ ਆ, ਕ੍ਰਿਮੀਨਲ ਹੈਗੇ ਆ, ਫਾਜ਼ਿਲਕਾ ਦੇ ਰਹਿਣ ਵਾਲੇ ਹੈਗੇ ਆ।
ਮੌਕੇ ਤੇ ਸਰ ਕਿੰਨੇ ਪਕੜੇ ਗਏ ਸੀਗੇ?
ਮੌਕੇ ਤੇ ਪਹਿਲਾਂ ਇੱਕ ਵਿਅਕਤੀ ਫੜਿਆ ਗਿਆ ਸੀ, ਉਸ ਤੋਂ ਬਾਅਦ ਉਹਦੀ ਡੂੰਘਾਈ ਨਾਲ ਪੁੱਛ ਕੀਤੀ ਤੇ ਉਸ ਤੋਂ ਤਿੰਨ ਵਿਅਕਤੀ ਹੋਰ ਫੜੇ ਗਏ। ਉਹਨਾਂ ਤੋਂ ਸਾਰਿਆਂ ਨੂੰ ਟੋਟਲ 11 ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਆ, ਜੋ ਵੱਖ-ਵੱਖ ਸਮੇਂ ਨਾਲ ਚੋਰੀ ਕੀਤੇ ਸੀ।